ਬਰਥਡੇ ਮੇਰਾ, ਹੈਪੀ ਬਰਥਡੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਵਾਹ ਵਾਹ, ਮਾਂ ਪਹੁੰਚੇ ਹਾਂ।
ਗਿਫਟਾਂ ਦੀ ਵਾਰੀ ਆ ਗਈ ਹੈ ਪਹਿਲੇ ਨੰਬਰ ਤੇ।
ਡੈਡੀ ਦੀ ਆਵਾਜ਼ ਸੁਣ ਕੇ ਤੇ ਇਹਨੇ ਤੇ ਦੁੱਧ ਪੀਣਾ ਛੱਡਤਾ ਨਾਲ ਹੀ ਉਸ ਟਾਈਮ। ਕਹਿੰਦੀ ਦਾਦਾ ਆਏ ਆ। ਦਾਦਾ
ਮਿੱਠੂ ਮਿੱਠੂ ਝੂਟਾ ਲੈਣਾ, ਝੂਟਾ ਲੈਣਾ, ਚੱਲ ਚੱਲੀਏ।
ਮੈਂ ਲੱਗਾ ਤਿਆਰ ਹੋਣ ਤੇ ਕਹਿੰਦੀ ਹੁਣੇ ਪ੍ਰਾਹੁਣੇ ਆਉਣੇ ਕੋਈ।
ਸੌਂ ਜਾ।
ਬੰਨ੍ਹ ਪੱਗ ਮੈਂ ਤਿਆਰ ਹੋ ਜਾ, ਨਵੇਂ ਕੱਪੜੇ ਪਾ ਕੇ ਸੱਜ ਕੇ ਬਹਿ ਜਾ।
ਹੂੰ ਹੂੰ।
ਭਾਜੀ ਵੇਲੇ ਤਿਆਰ ਹੋਣ ਦੇ, ਅਗਲੇ ਨੇ ਪਰਨਾ ਬੰਨ੍ਹ ਲਿਆ ਕਹਿੰਦੇ ਡੱਬੀਆਂ ਵਾਲਾ। ਗੋਭੀ ਵਾਲੇ ਆ ਗਏ ਪਰੌਂਠੇ, ਗੋਭੀ ਵਾਲੇ ਹੈਂ। ਵਾਹ, ਖਾਓ ਫਿਰ, ਬੱਲੇ ਲੁੱਟੋ। ਮੇਰੀ ਗੱਡੀ ਵੇਖ ਲਓ, ਹੈਪੀ ਬਰਥਡੇ ਕਹਿਣ ਲਈ ਬੰਦ ਹੋ ਗਈ ਹੁਣ, ਨਹੀਂ ਤਾਂ ਅੱਗੇ ਬੋਲਣ ਦੀ ਹੈਪੀ ਬਰਥਡੇ। ਆਉਂਦਾ ਆਉਂਦਾ ਸ਼ਾਹ ਗਿੱਲ ਸਾਹਿਬ ਆਉਂਦਾ ਯਾਰ, ਕੀ ਕਰਨ ਡੇ ਜੇ? ਗਿੱਲ ਸਾਹਿਬ ਆਉਂਦਾ, ਗਿੱਲ ਸਾਹਿਬ ਆਉਂਦਾ ਹੁੰਦਾ। ਬਸ ਬਸ ਬਾਬਾ ਗਿੱਲ ਸਾਹਿਬ ਇੱਕ ਮਿੰਟ ਬਹਿ ਲੈਣ ਦਿਓ ਮੈਨੂੰ। ਗਿੱਲ ਸਾਹਿਬ ਗੱਡੀ ਚਲਾ ਰਹੇ ਨੇ। ਚਲੋ ਜੀ, ਅੱਜ ਮੈਂ ਗਿੱਲ ਸਾਹਿਬ ਹੁਣੀ ਗੱਡੀ ਚਲਾਉਣਗੇ ਤੇ ਆਪਾਂ ਅਰਮਾਨ ਨਾਲ ਬੈਠਾਂਗੇ, ਕਿ ਨਹੀਂ ਭਾਜੀ? ਮੈਂ ਕਹਿ ਸਕਦਾ ਗਿੱਲ ਸਾਹਿਬ ਕਦੀ ਕਦੀ, ਰੋਜ਼ ਨਹੀਂ। ਆੜੇ ਆਲੂ ਆ ਬੀਜਣ ਵਾਲੇ ਆ, ਬੀਜਣ ਵਾਲੇ ਆਲੂ ਆ ਤਾਂ ਵੀ। ਸਬਜ਼ੀ ਜਿਹੜੀ ਆ ਸਾਰੀ ਲੈ ਲਈ ਆ ਇਹਨਾਂ ਨੇ, ਮਿਕਸ ਸਬਜ਼ੀ ਆਪਾਂ ਮੰਗਵਾਈ ਸੀ ਵੀ ਸਾਰੀਆਂ ਥੋੜ੍ਹੀ ਥੋੜ੍ਹੀਆਂ ਸਬਜ਼ੀਆਂ ਲਈ ਆਓ, ਗੋਭੀ ਲੈ ਆਓ, ਸ਼ਿਮਲਾ ਲੈ ਆਓ, ਗਾਜਰਾਂ ਲੈ ਆਓ, ਮੂਲੀਆਂ ਲੈ ਆਓ, ਖੀਰੇ ਲੈ ਆਓ, ਨਾਲ ਸਲਾਦ ਸਲੂਦ ਸਾਰੀ ਚੀਜ਼ ਲੈ ਲਈ ਹੁਣ। ਤੇ ਹੁਣ ਕਹਿੰਦੇ ਨੇ ਵੀ ਪੈਕਿੰਗ ਵਾਸਤੇ ਜਿਹੜੇ ਉਹ ਲਿਫਾਫੇ ਜਿਹੇ ਨਹੀਂ ਹੁੰਦੇ ਯਾਰ, ਕੀ ਭਾਜੀ ਉਹਨਾਂ ਨੂੰ ਕਹਿੰਦੇ ਆ ਯਾਰ, ਪੈਕਿੰਗ ਵਾਸਤੇ ਹੁੰਦੇ ਆ ਲਿਫਾਫੇ ਜਿਹੇ ਲਿਸ- ਲਿਸਕਣੇ ਜਿਹੇ ਜਿਹੜੇ ਆ, ਉਹ ਗਿਫਟ ਪੈਕ ਕਰਨ ਵਾਲੇ ਜਿਹੜੇ ਆ, ਤੇ ਉਹ ਖੜਨੇ ਹੁਣ ਆਪਾਂ, ਉਹ ਲੈਣ ਵਾਸਤੇ ਆਏ ਆ। ਪੇਪਰ ਤੇ ਲੈ ਆਂਦੇ ਹੁਣ ਆਪਾਂ, ਤਿੰਨ ਕਲਰ ਲਿਆਂਦੇ ਯਾਰ, ਮੈਂ ਤਾਂ ਕਰਕੇ ਭਰਾ ਵੱਧ ਲਿਆਂਦੇ। ਮੈਂ ਕਿਹਾ ਕਿਰਨ ਦੀਦੀ ਨੇ ਆਖਣਾ ਮੈਂ ਮੈਨੂੰ ਵੀ ਲੋੜ ਸੀਗੀ ਯਾਰ। ਉਹ ਦੀਦੀ ਹੁਣਾਂ ਤਾਂ ਨਹੀਂ ਲੋੜ ਹੈਗੀ ਤੁਹਾਨੂੰ?
ਪਤਾ ਨਹੀਂ, ਉਹ ਕਹਿਣ ਕਹਿਣ ਤੇ ਨਹੀਂ ਇੱਕ ਅੱਧਾ ਚਾਹੀਦਾ।
ਮੈਂ ਦਸ ਪੀਸ ਲਿਆਂਦੇ ਆ ਤੇ ਦਸ ਪੀਸ ਆ ਬਹੁਤ ਆ ਫਿਰ।
ਜਾਂਦੀ ਹੌਲੀ ਹੌਲੀ।
ਜਾਂਦੇ ਜਾਂਦੇ ਮੇਰਾ ਖਰਚਾ ਬੜਾ ਹੋਣ ਡਿਆ ਅੱਜ ਭਾਜੀ। ਇੰਨਾ ਮੈਨੂੰ ਸਾਰੇ ਜਣੇ ਦੇ ਕੇ ਜਾਣਗੇ ਪੰਜ ਪੰਜ ਸੌ ਕਿ ਨਹੀਂ?
ਜਨਮ ਦਿਨ ਮਨਾਉਣੇ ਸੌਖੇ ਪਏ?
ਨਹੀਂ, ਪੰਜ ਪੰਜ ਸੌ ਦੇ ਦੇ ਕੇ ਜਾਣਗੇ ਸਾਰੇ ਜਣੇ ਕਿ ਨਹੀਂ?
ਬਾਹਰ ਲਿਆ ਦੇਣਗੇ, ਦੇਣਾ ਕਿਉਂ?
ਆਹੋ ਚਲੋ, ਹੋਰ ਨਹੀਂ ਕੋਈ ਦਊਗਾ, ਤੁਸੀਂ ਤਾਂ ਦਓਗੇ ਨਾ। ਨਹੀਂ ਨਹੀਂ ਨਹੀਂ, ਪੈਸੇ ਨਹੀਂ ਚਾਹੀਦੇ, ਉਹਨਾਂ ਸੰਡਿਆ ਮੈਂ ਬਾਬੂ ਸੋਹਣਿਆ ਛੰਡਿਆ। ਪਨੀਰ ਲੈ ਲਿਆ, ਪਕੌੜੇ ਕੜ ਕੜ ਸਾਰਿਆਂ ਨੂੰ ਖਾਣੇ ਵੇਖਿਆ ਅੱਜ ਪਨੀਰ ਵਾਲੇ ਐ ਵਧੀਆ। ਜਾ ਕੇ ਡਿੱਕ ਕਰਾ ਕੇ ਘੱਲਣੇ, ਕਿਲੋ ਲਿਆ ਵੇਖ ਲਓ।
ਅੱਧਾ ਕਿਲੋ।
ਉਹ ਕਿਲੋ ਭਰਾ, ਅੱਧਾ ਕਿਲੋ ਤੇ ਪਾਈਆ ਨਹੀਂ। ਵੇਖ ਲਓ ਕਿੰਨਾ ਮਟੀਰੀਅਲ ਲਿਆਂਦਾ ਈ, ਹੱਸਦੀ ਵੇ ਵੇ ਸੈਟਮ ਵੇ ਜਗਾੜ, ਕਿੰਨਾ ਮਟੀਰੀਅਲ ਆਇਆ ਈ। ਕਿੱਥੇ ਰੱਖਾਂ? ਇੱਥੇ ਰੱਖਦਾ ਤੂੰ ਮਗਰ ਲੈ ਜਾ। ਨਹੀਂ, ਇੱਥੇ ਰੱਖ ਦਿੰਦਾ। ਚੱਲ ਜੀ ਸੁੱਕ, ਚੱਲ ਇੱਥੇ ਰਹਿਣ ਦੇਣਾ ਜੇ ਸੁੱਕ ਜੂਗਾ। ਕੋਠੇ ਲੈ ਜਾ, ਕੋਠੇ ਲੈ ਜਾ, ਉਹ ਕੋਠੇ ਤੇ ਆ ਨਾ।
ਕੋਠੇ ਕੋਠੇ ਬੈਠੇ, ਕੋਠੇ ਸਾਰਾ ਕਰਨਾ।
ਚੱਲ ਕੋਠੇ ਲੈ ਜਾਣਾ। ਉਧਰ ਕੁੜੀਆਂ ਨੇਲ ਲਾਈ ਜਾਂਦੀਆਂ ਇੱਕ ਦੂਜੇ ਦੇ ਹੱਥਾਂ ਤੇ, ਤੇ ਇੱਕ ਆਹ ਕੁੜੀ ਜਿਹੜੀ ਕਹਿਣ ਡਈ ਆ ਬਸ ਭੜਕਾਈ ਜਾਓ।
ਇੱਧਰ ਬਣਨ ਲੱਗੀ ਮਿਕਸ ਸਬਜ਼ੀ, ਮੰਮੀ ਕੱਟ ਰਹੀ ਮਸ਼ਰੂਮ, ਆਂਟੀ ਕੱਟ ਰਹੀ ਗੋਭੀ।
ਇਹ ਚ ਪਾ ਲਓ ਲਸਣ ਲਸਣ।
ਹੈਂ, ਲਸਣ ਇਹਦੇ ਚ ਇਹ ਚ ਪਾ ਲਓ। ਹਾਂ,
ਚੱਲ ਇਹ
ਇਹ ਕੀ ਤੀਲਾ ਆ ਨੇਰ ਰਗੜਨ ਵਾਲਾ ਆ?
ਇਹ ਤਾਂ ਕਰਨਾ
ਹਰਗੁਣ ਦੇ ਵੀ ਲਾ ਕੇ ਦਿਓ। ਹਰਗੁਣ ਦੇ ਮੇਚ ਦੇ ਨਹੀਂ ਆਏ ਕਰਨ ਹੈਂ
ਉਹ ਜਿੱਦਾਂ ਉਹ ਕਹਿੰਦਾ ਬਣਵਾਉਣੇ ਪੈਣੇ ਪੈਣੇ ਬੂਟ।
ਮੈਂ ਮੈਂ ਲੈ ਲਵਾਂਗਾ।
ਲਾਈਟਾਂ ਵਾਲੇ। ਆਹੋ, ਗਾੜੀਆਂ ਕਹਿੰਦਾ ਕਹਿੰਦਾ ਭਾਜੀ ਉਹ ਸਪੈਸ਼ਲ ਉਹ ਲਾਈਟਾਂ ਲਵਾਉਣੀਆਂ ਪੈਣੀਆਂ ਆਪ।
ਆ ਆਂਦਾ ਆ ਲਵਾਉਣੀਆਂ ਪੈਣੀਆਂ।
ਉਹ ਉਹ ਬੰਦਾ ਹੈ ਨਾ ਜਿਹੜਾ ਉਹ ਕ- ਆਪਣਾ ਚੁੰਗੀ ਤੇ
ਨਹੀਂ ਨਹੀਂ, ਉਮਰਪੁਰੇ।
ਆਹ ਉਮਰਪੁਰੇ ਸੱਚ ਹੈ, ਜਿਹਦੇ ਕੋਲ ਤੁਸੀਂ ਜਾਂਦੇ ਤੁਹਾਡੇ ਯਾਰ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਹ ਨਵੇਂ ਵਲੌਗ ਦੇ ਵਿੱਚ। ਤੇ ਅੱਜ ਹੈਗਾ ਆਪਣਾ ਬਰਥਡੇ ਬਾਈ ਤਰੀਕ, ਤੇ ਇੱਕ ਵਾਰੀ ਫੇਰ ਵਿਸ਼ ਸਾਰਿਆਂ ਨੂੰ ਜ਼ਰੂਰ ਕਰਿਓ। ਮੈਂ ਸਾਰਿਆਂ ਦੇ ਕਮੈਂਟ ਜਿਹੜੇ ਜ਼ਰੂਰ ਪੜਾਂਗਾ। ਤੇ ਹੁਣ ਰੈਡੀ ਸ਼ੈਡੀ ਹੋ ਜਾਈਏ, ਨਾਲੇ ਮੰਮੀ ਹੁਣੀ ਸਬਜ਼ੀ ਸੁਬਜੀ ਦੀ ਗਏ ਤਿਆਰੀ ਤੁਰੀ ਕਰਨ, ਤੇ ਹੋਰ ਅੱਧੇ ਘੰਟੇ ਤੱਕ ਫਿਰ ਰੈਡੀ ਹੋ ਜਾਈਏ। ਤਿੰਨ ਤੇ ਵੱਜ ਗਏ ਵੈਸੇ। ਤੇ ਅੱਜ ਕੋਠੇ ਤੇ ਸਬਜ਼ੀ ਸੁਬਜੀ ਬਣਾਉਣੀ ਆ। ਸੈਟਿੰਗ ਜੀ ਇੱਧਰ ਕਰ ਲਈਏ, ਗੈਸ ਲੈਣ ਦਾ ਆ। ਇਹ ਆਪਣੇ ਕੋਲ ਪੁਰਾਣਾ ਵੀ ਹੈਗਾ ਸੀ ਇੱਕ, ਇਹ ਗੈਸ ਪਹਿਲਾਂ ਜਿੱਤੇ ਆਪਾਂ ਰੋਟੀ ਪਾਣੀ ਪਹਿਲਾਂ ਬਣਾਉਂਦੇ ਰਹੇ, ਹੁਣ ਤੇ ਤਿੰਨ ਚੁੱਲ੍ਹਿਆਂ ਵਾਲਾ ਲੈਣ ਦਾ ਨਾ। ਇੱਧਰ ਆਂਟੀ ਸਾਡੇ ਬਣਾ ਰਹੇ ਨੇ ਪਕੌੜੇ ਗੋਭੀ ਵਾਲੇ। ਇਹ ਆਪਣੇ ਖਾਣ ਜੋਗੇ ਥੋੜ੍ਹੇ ਜਿਹੇ, ਮੈਂ ਕਿਹਾ ਚਲੋ ਬਣਾ ਲਈਏ। ਉੱਦਾਂ ਦੇ ਸਮੋਸੇ ਸੋਚ ਲਿਆ, ਸਮੋਸੇ ਲਈ ਜਾਵਾਂਗੇ, ਖਲਾਰਾ ਕਿਉਂਕਿ ਬਹੁਤਾ ਪੈ ਜਾਣਾ, ਕੋਈ ਟਾਈਮ ਤੇ ਹੋ ਗਿਆ, ਸਬਜ਼ੀ ਸੁਬਜ਼ੀ ਮਸਾਂ ਬਣਦੀ, ਮੁੜ ਕੇ ਫੁਲਕੇ ਬਣਾਉਣੇ ਆ। ਕਿ ਨਹੀਂ ਆਂਟੀ ਜੀ?
ਥੱਲੇ ਚੱਲੀ।
ਮੰਮੀ ਨੇ ਮਰਵਾ ਲਿਆ ਅੰਗੂਠੇ ਤੇ ਦਾਤ, ਕੁਛ ਨਹੀਂ ਹਾਲ ਦੇ।
ਲਿਆ ਜੋ ਭੇਜਣਾ ਭੇਜ ਦੋ, ਮੈਂ ਚੱਲੀ ਥੱਲੇ।
ਪਾਲਕ ਲੈ ਜੀ ਲੈ ਆਹ ਕਰਨ ਦੇ, ਅਜੇ ਕੇਕ ਕੱਟਣਾ, ਉਸ ਤੋਂ ਬਾਅਦ ਪਕੌੜੇ ਖਾਈਦੇ ਆ। ਇਹ ਪਹਿਲਾਂ ਖਾਈ ਜਾਣ ਡੇ, ਕਮਾਲ ਹੋਈ।
ਮੈਂ ਕਿਹਾ ਪਹਿਲਾਂ ਖਾ ਲਈਏ, ਟੇਸਟ ਵੇਖਣਾ ਹੀ ਕਿ ਲੂਣ ਕਿੰਨ
ਅੱਧਾ ਕਿਲੋ ਖਾ ਕੇ ਤੇ ਲੂਣ ਚੈੱਕ ਕਰਨ ਦੀ।
ਰੋਟੀ ਵੀ ਤੇ ਕਿੰਨੀ ਵਧੀਆ ਬਣਵਾਈ ਆ।
ਕੇਕ ਪਤਾ ਨਹੀਂ ਕੱਟਣਾ ਕਿ ਨਹੀਂ, ਉਦੋਂ ਕੀ ਚੱਲ ਜਾਣ ਲੱਗਾ ਪਹਿਲਾਂ ਮੈਂ ਕਰਵਾ
ਆਹੋ, ਰੋਟੀ ਰੋਟੀ
ਰੋਟੀ ਵੀ ਤੇ ਵਿਆਹ ਵਾਲੀ।
ਲਈ ਫਿਰ ਚੱਲੀਏ ਗੱਲ।
ਨਹੀਂ ਨਹੀਂ ਵੀਰ, ਉਹ ਡੈਕੋਰੇਸ਼ਨ ਕਰੀਏ ਹੁਣ। ਚੱਲ ਮੇਰਾ ਭਰਾ
ਨਹੀਂ, ਉਧਰ ਮੈਂ ਕੀ ਕਹਿਣੀ ਸੀ ਸੈਂਡਵਿਚ ਦੀ
ਇਹ ਸੈਂਡਵਿਚ ਕਹਿਣ ਡਈ ਨਹੀਂ, ਮੈਂ ਸਬਜ਼ੀਆਂ ਕਹਿਣ ਡਈ ਕੋਈ
ਮੈਂ ਮੈਂ ਕਿਹਾ ਸਬਜ਼ੀਆਂ ਉਬਾਲ ਕੇ ਪੈਣੀਆਂ ਕਿ ਤੁਸੀਂ।
ਆ ਹੌਲੀ ਜਿਹੀ ਬੋਲਣ ਡਿਆ, ਸਬਜ਼ੀਆਂ ਬਾਲ ਕੇ ਪੈਣੀ ਕਿੱਦਾਂ ਪੈਣੀ ਸੈਂਡਵਿਚ ਵਿੱਚ।
ਇਹ ਤੇ ਹੋ ਗਏ ਨੇ ਹੁਣ ਰੈਡੀ ਤੇ ਆਪਾਂ ਜਾ ਰਹੇ ਹਾਂ ਮਾਰਕੀਟ ਥੋੜਾ ਜਿਹਾ ਸਮਾਨ ਲੈਣ ਵਾਸਤੇ ਬਰਥਡੇ ਦਾ।
ਹੋ ਜਾ ਹੋ ਜਾ ਤਿਆਰ ਫਿਰ, ਕੇਕ ਲੱਗੇ ਲੈ ਆਉਂ।
ਬਰਥਡੇ ਸਿੱਧੀ ਗੱਲ ਕਹੋ, ਬਰਥਡੇ ਦੀਪ ਦਾ, ਇਹਦਾ ਖਰਚਾ ਮੈਂ ਲੱਗੀ ਕਰਾਉਣ ਹੁਣ ਇਹਦਾ।
ਆਉਂਦੇ ਆ ਆਉਂਦੇ ਆ ਝਾੜ ਦੇਣਾ ਕੇਕ ਆਉਂਦੇ ਆ ਹੀ।
ਖਰਚਾ ਮੈਂ ਆਪਣਾ ਆਪੇ ਕਰਨਾ ਵਾ।
ਆਹ ਬਹੁਤ ਕਰਨਾ ਆਪੇ ਵੇਖਦੇ ਆ ਜੀ, ਇਹਨੇ ਰੁਪਈਆ ਸੱਤ ਅੱਠ ਸੌ ਜੋੜਿਆ, ਉਹਦੇ ਵਿੱਚ ਵੇਖਦੇ ਆ ਕਿੰਨੇ ਵਿੱਚ ਪੈਂਦੇ ਨੇ। ਜੇ ਮੇਰੇ ਪੈ ਗਏ ਵਿੱਚ ਮੈਂ ਤੁਹਾਨੂੰ ਦੱਸੂ
ਪੰਜਾਹ ਰੁਪਏ ਪਵਾਉਂਗੀ, ਹੋਰ ਨਹੀਂ ਕੋਈ ਜ਼ਿਆਦਾ ਨਹੀਂ ਪਵਾਉਂਗੀ।
ਯਾਰ ਵੀ।
ਹੂੰ।
ਚਲੋ ਵੇਖਦੇ ਆ। ਆਪਾਂ ਹੁਣ ਜਾ ਰਹੇ ਆ ਪਲਾਟ ਦੇ ਵਿੱਚ, ਮੈਂ ਕਿਹਾ ਉੱਥੇ ਚਾਹ ਦੇ ਆਈਏ ਵੀ, ਚਾਹ ਦੇਣ ਵਾਲੀ ਆ, ਨਾਲੇ ਪਕੌੜੇ ਕੱਢੇ ਸੀ। ਮੈਂ ਕਿਹਾ ਚੱਲ ਡੈਡੀ ਹੁਣੀ ਉੱਥੇ ਲੱਗੇ ਹੋਏ ਨੇ, ਮਾਮਾ ਜੀ ਆ ਤੇ ਹੋਰ ਲੇਬਰ ਵਾਲਾ ਇੱਕ ਵੀਰ ਲੱਗਾ ਹੋਇਆ, ਤੇ ਮੈਂ ਕਿਹਾ ਚਾਹ ਉੱਥੇ ਆਪਾਂ ਫੜਾਈ ਉਹਨਾਂ ਨੂੰ ਤੇ ਉਸ ਤੋਂ ਬਾਅਦ ਸੰਦੀਪ ਨੇ ਪਤਾ ਨਹੀਂ ਕੋਈ ਸ਼ਾਪਿੰਗ ਕਰਨੀ ਆਪਣੇ ਜੋਗੇ, ਕੋਈ ਸੂਟ ਕੇ ਕੀ ਚੀਜ਼ ਲੈਣੀ ਆ, ਉਹ ਲੈ ਲਊਗੀ। ਸੂਟ ਲੈਣਾ? ਹਾਂ, ਸੂਟ ਦੇਖਣ ਜਾਣਾ ਆ ਤੇ ਉਹ ਦੇਖ ਆਵਾਂਗੇ ਇਹਦੇ ਨਾਲ। ਕੱਲ੍ਹ ਕਿਤੇ ਦੱਸਿਆ ਉਹਨਾਂ ਨੇ, ਕੱਲ੍ਹ ਹੀ ਆਪਾਂ ਚੱਲ ਜਾਣਾ। ਇਹਨੇ ਮੈਨੂੰ ਦੱਸਿਆ ਹੁਣ ਵੀ ਮੈਂ ਲੈਣਾ ਆ ਵੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੂੰ ਲੈ ਲਾ। ਚਾਹ ਦਾ ਕੰਮ ਜਿਹੜਾ ਉਹ ਤੇ ਆਪਾਂ ਨਿਬੇੜ ਆਏ ਆ ਹੁਣ। ਹੁਣ ਜਾ ਰਹੇ ਆ ਮਾਰਕੀਟ। ਜਾਣਾ ਮੈਂ ਦੂਰ ਨਹੀਂ ਹੈਗਾ, ਗੁਰਦਾਸਪੁਰ ਰੋਡ ਤੇ ਲਾਗੇ ਰਹਿਣਾ, ਉੱਥੋਂ ਦੇਖ ਲੈਂਦੇ ਆ। ਜੇ ਇਹਨੂੰ ਆ ਗਿਆ ਕੋਈ ਸੂਟ ਪਸੰਦ ਠੀਕ ਆ, ਨਹੀਂ ਤੇ ਫਿਰ ਘਰ ਨੂੰ ਜਾ ਵੜਨਾ। ਪਹੁੰਚ ਕੇ ਦੁਕਾਨ ਤੇ, ਇੱਥੇ ਦੇਖਾਂਗੇ ਸੂਟ ਹੁਣ ਸੰਦੀਪ ਵਾਸਤੇ। ਇਦਾਂ ਦਾ ਲੈਣਾ ਵੈਲਵਟ ਚ। ਹੂੰ ਹਾਂ, ਇਹ ਤੇ ਫਿਟਿੰਗ ਕਰਾਉਣੀ ਪੈਣੀ ਫਿਰ।
ਖੁੱਲਾ ਤੇ ਇਹ ਤੇ ਫਿਟਿੰਗ
ਹਾਂ ਜੀ, ਨਾਲ ਇਹਦੇ ਨਾਲ ਸਟੋਲ।
ਸਾਈਜ਼ ਜਿਹੜਾ ਇਹਦੇ ਵਿੱਚ ਸਾਈਜ਼ ਛੋਟਾ ਦਿਓ ਨਾ, ਸਾਈਜ਼ ਵੱਡਾ ਹੈ।
ਇਹ 'ਚ ਇੱਕ ਨੰਬਰ ਛੋਟਾ ਆ ਜੇ ਐਕਸ, ਉਹ ਡਬਲ ਐਕਸਲ, ਐਕਸਲ।
ਹਾਂ, ਆ ਐਕਸਲ ਹਾਂ,
ਹਾਂਜੀ ਹਾਂਜੀ, ਲੋ ਸਾਈਜ਼ ਇਹਦੇ ਚ ਏਡਾ ਹੀ ਹੈ ਪੀਸ ਹੋਰ ਗਰਮ ਜੀ ਲੈਣੀ ਜੀ।
ਕਾਈ ਆਹ ਵੇਖੋ।
ਲੋ,
ਨਹੀਂ, ਆਹ ਨਹੀਂ, ਇਹਦੇ ਚ ਯਾਰ ਕੋਟ ਰਾਈਜ਼ ਨਾ ਕੱਪੜਾ, ਇਹ ਕੱਪੜਾ ਠੀਕ ਆ।
ਇਹਦੇ ਵਿੱਚ ਪੀਸ ਬਹੁਤ ਪਿਆਰਾ ਬਣਾ।
ਨੋਰਮਲ ਚ ਵਿਖਾ ਦੋ, ਨਹੀਂ ਤੇ ਨੋਰਮਲ ਚ।
ਹਾਂਜੀ ਹਾਂ, ਦੇਖੋ ਫਿਰ ਇੱਕ ਹੈਗਾ। ਚਲੋ, ਸਾਈਜ਼ ਪੂਰਾ ਪ੍ਰੋਪਰ ਤੁਹਾਡਾ ਜੀ। ਇਹ 'ਚ ਵੀ ਪੀਸ ਸਿੰਗਲ ਹੀ ਬਚਿਆ ਜੀ ਇਹਦੇ ਵਿੱਚ ਵੀ।
ਆਹ ਤੇ ਕਿਰਨ ਦੀ ਨਾਲ।
ਹੈ ਵੀ ਸਟੋਲ ਜੇ ਨਾਲ ਇਹਦੇ।
ਨਹੀਂ ਹੂੰ
ਹਾਂ ਲੋ, ਤੇ ਇੱਕ ਇਹਦੇ ਚ ਇਹ ਲਓ ਵੀ ਰੇਂਜ ਠੀਕ। ਇਹ ਹਜ਼ਾਰ ਦੇ ਦਿਓ ਜੀ, ਗਿਆਰਾਂ ਸੌ ਦਾ ਜੀ। ਹਾਂ, ਉਹ 'ਚ ਤੇ ਮਿਲ ਜਾਣਗੇ, ਪ੍ਰਿੰਟ ਮਿਲਣਗੇ ਨਾ ਇਸ ਤੋਂ ਬਾਅਦ। ਕਿਹੜੀਆਂ ਆਹ ਟੀ ਸ਼ਰਟਾਂ ਕਹਿੰਦੇ ਮੇਰਾ? ਲਓ ਜੀ।
ਚਲੋ ਖੋਲ। ਹਾਂ ਵੀ ਸੇਮ ਹੀ ਆ ਵੀ।
ਹਾਂਜੀ,
ਹੂੰ
ਆਹ ਕੀ ਸ਼ਾਲ ਆ ਕਮੀਜ਼ ਆ? ਕਮੀਜ਼ ਹੀ ਹੈ,
ਇਹਦੇ ਚ ਵੇਖਣਾ ਇੱਕ ਕਲਰ ਹੋਏਗਾ ਹੋਰ।
ਆਹ ਸੋਹਣਾ।
ਕਮੀਜ਼ ਆ ਹਨਾ। ਹੂੰ ਇਹ ਸਹੀ ਨਹੀਂ। ਹੂੰ, ਫੇਰ
ਮੈਂ ਕਿਹਾ ਨੋਰਮਲ ਚ ਵਿਖਾ ਦੋ।
ਇਹਦੇ ਚ ਕਲਰ ਆਪਸ਼ਨ ਆ ਵਾਲੇ ਕਲਰ
ਹਲੋ।
ਕਿਹੜਾ ਦੇਖਣਾ?
ਹਾਂ ਹਾਂ, ਕੋਈ ਨਹੀਂ, ਮੰਗਣਾ ਆ ਜੀ।
ਹੂੰ
ਕੋਈ ਨੀ, ਦੇਖ ਲਿਓ।
ਆਹ ਪਜਾਮੀ ਵੀ ਆਈ ਨਾ ਤੁਹਾਨੂੰ, ਸਾਈਜ਼ ਬੜਾ ਵਧੀਆ ਆਈ ਨਾ ਨਾਲ ਇਹਦੇ।
ਆਹ ਕੀ ਫਰੋਕ ਆ?
ਆ ਦੇਖੋ ਜੀ, ਸਟੋਲ ਜੀ, ਪੀਸ ਬਹੁਤ ਪਿਆਰਾ ਬਣਿਆ ਹੋਇਆ ਜੀ।
ਸਟਾਰ।
ਪਰ ਇਹ ਆਣਾ ਸਾਈਜ਼ ਬੜਾ ਖੁੱਲਾ ਹੋਣਾ ਵਾ।
ਇਹ ਤੇ ਭਾਰਾ ਹੀ ਬੜਾ ਲੱਗਣ ਡਿਆ ਮੈਨੂੰ, ਭਾਰਾ ਬੜਾ ਲੱਗਣ ਡਿਆ।
ਨਹੀਂ, ਕਿਹਨੂੰ ਤੁਹਾਨੂੰ ਖੁੱਲ੍ਹਾ।
ਮੈਂ ਅੱਜ ਹੀ ਪਾਣਾ, ਮੈਂ ਕਿਹਾ ਫਿਟਿੰਗ ਵੀ ਨਹੀਂ ਹੋ ਪਾਣੀ ਮੇਰੇ ਤੋਂ।
ਇੱਧਰ ਵੇਖੋ ਜੀ।
ਆ ਆਪਣੀ ਲੈ ਕੇ ਰੱਖਦੇ ਯਾਰ, ਮਾਂ ਕਰਨੀ ਸਬਜ਼ੀ ਸੁਬਜੀ ਤੇ ਬਣਾਉਣੀ ਹੁੰਦੀ ਹੈ। ਸੂਟ ਪਸੰਦ ਹੀ ਨਹੀਂ ਆਉਣ ਡਿਆ ਕੋਈ ਵੀ ਹੈ।
ਪਰ ਆਹ ਖੁੱਲਾ ਹੋਣਾ ਵੀ ਹੈ ਨਾ।
ਹੂੰ ਹੁਣੇ ਹੁਣੇ ਪਾਉਣਾ ਇਹਨੇ।
ਹੋ ਗਿਆ ਪਹੁੰਚੂ ਪਾਉਣ ਵਾਲਾ।
ਚਲੋ ਆਹ ਲੈ ਜਾਓ, ਬਹੁਤ ਵਧੀਆ ਹੈ। ਹੈਂ, ਬਸ ਠੀਕ ਹੈਗਾ, ਕਰ ਦੋ ਇਹ ਬੈਕ ਦੋ ਪੀਸ।
ਸਮਾਨ ਨੂੰ
ਲੈ ਵੀ ਹੁਣ ਫੇਰ ਉਸੇ ਦੁਕਾਨ ਤੇ ਆ ਕੇ ਘੁੰਮ ਘੁਮਾ ਕੇ ਪਸੰਦ ਨਹੀਂ ਆਉਣ ਡਈ ਚੀਜ਼ ਇਹਨਾਂ ਨੂੰ।
ਆ ਵੀ ਆ ਤੁਹਾਡੇ ਨਾਪ ਦਾ ਹੀ ਆਉਂਦਾ, ਉਹਦਾ ਇੱਕ ਨੰਬਰ ਬਣ ਜਾਂਦਾ ਇਹਦਾ।
ਹੁਣ ਮਿੱਡੀ ਵੇਖਣੀ ਸ਼ੁਰੂ ਕਰਤੀ। ਮੈਨੂੰ ਲੱਗਾ ਖਣੀ ਕਹਿੰਦੇ ਟਿੱਡੀ।
ਇਹ ਥੋੜਾ ਜਿਹਾ ਕਰਨਾ ਪੈਣਾ, ਉਹ ਉਹ ਬਰਾਬਰ ਹੀ ਆ ਇਹਨਾਂ ਦਾ, ਉਹਨੂੰ ਕੁਛ ਨਹੀਂ ਕਰਨਾ ਪੈਣਾ। ਕਲਰ ਵੈਸੇ ਵੀ ਬੜਾ ਪਿਆਰਾ ਜੀ ਇਹਦਾ।
ਇਹਦੇ ਨਾਲ ਲੈ ਕਿੰਨੇ ਦੀ ਇਹ ਆ?
ਉਹ ਕਹਿੰਦਾ ਇੱਕ ਤੁਹਾਨੂੰ ਮਤਲਬ ਇੱਕ ਕਿ ਚੋਰੀ ਚੋਰੀ ਇਹਨੇ ਲਿਫਾਫੇ 'ਚ ਪਾ ਦੇਣੀ ਆ।
ਇਹ ਇਹ ਵੀ ਡਿਜ਼ਾਈਨ। ਹਾਂਜੀ ਹਾਂਜੀ,
ਜੇ ਕੋਈ ਬਾਹਰੋਂ ਪਸੰਦ ਹੋਵੇ ਵੇਚ ਦੇਣੀ ਫਿਰ।
ਇਹ ਕਲਰ ਮੋਰ ਪੰਖੇ ਦਾ ਹੱਥ ਵਾਲਾ ਵੀ ਕਲਰ ਬੜਾ ਪਿਆਰਾ ਜੀ।
ਹੂੰ ਹੂੰ
ਮੋਰ ਪੰਖੀਆ ਬੜੇ ਸੂਟ ਹੋ ਗਏ ਅੱਗੇ ਕਿ ਨਹੀਂ ਕਿ ਨਹੀਂ ਵੈਸੇ?
ਹੂੰ ਹਾਂ ਠੀਕ।
ਹੁਣ ਤਾਂ
ਚਲੋ ਠੀਕ ਆ, ਮੋਰ ਪੰਖੀਆਂ ਨੂੰ ਫੇਰ ਹੱਥ ਪੈ ਗਿਆ। ਲਓ ਜੀ, ਹਾਂਜੀ, ਕਰ ਦਿਓ ਵੀਰੇ ਪੈਕ।
ਸ਼ਾਈਨ ਨਹੀਂ ਹੈ ਉਹ ਥੋੜਾ ਗੱਲ।
ਡਿਜ਼ਾਈਨਿੰਗ ਤੇ ਜੀ ਇਹੋ ਹੀ ਆਈ ਹੈ ਮਗਰੋਂ।
ਇਹਦੇ ਨਾਲ ਲੈ ਕੇ ਕਿਹੜੀ ਚ?
ਮਿਲ ਜੇ ਬਲੂ ਦਾ ਵੀ ਹੋ ਜਾਣਾ ਕੰਟਰਾਸਟ। ਅੰਦਰ ਫਰ ਲੱਗੀ ਹੁੰਦੀ ਆ ਫਿਰ।
ਬਲੂ ਦਾ ਵੀ ਚੱਲੂਗਾ, ਫਰ ਲੱਗੀ।
ਇਹਦੇ ਨਾਲ ਉਹ ਲਾਈਟ ਹੋਣਾ, ਫਰੋਜ਼ੀ ਨਾ ਹੋ ਜਾਣਾ।
ਥੋੜਾ ਦਾ ਵੀ ਛੋਟਾ ਥੋੜਾ ਜੀ। ਇੱਧਰ ਵੇਖੋ, ਬੜਾ ਸਟੋਰ ਲੈ ਲਓ, ਮੈਂ ਸਟੋਰ ਨਹੀਂ ਦੇਖੋ।
ਆਹ ਕਲਰ ਠੀਕ ਆ ਥੋੜਾ। ਹੂੰ
ਇਹਦਾ ਬਲੈਕ ਨਾ ਹੋ ਜਾਣਾ ਨਾ ਅੱਗੇ।
ਹਾਂਜੀ, ਚੱਲ ਜਾਣਾ ਬਲੈਕ ਨਾਲ।
ਹਾਂਜੀ, ਹੋਰ
ਆਹ ਕਿਹੜਾ ਕਲਰ ਆ? ਆਹ ਕੀ ਚੀਜ਼?
ਇਹ ਕੋਟ ਸੈਟ ਜੀ।
ਅੱਛਾ,
ਹਾਂਜੀ।
ਹਾਂਜੀ, ਇਹ ਕਿੰਨੇ ਦਾ?
ਚਲ ਠੀਕ ਆ, ਆਹ ਕਰ ਦੋ।
ਠੀਕ ਹੈ।
ਇਸ ਸਾਢੇ ਅੱਠ ਸੌ।
ਅੱਛਾ, ਇਹ ਗੋਲਡਨ ਦੇ ਦੇਗਾ ਯਾਰ, ਨਹੀਂ ਤੇ ਆਹ ਵਾਲੀ ਦੇ ਦੇ, ਬਲੂ ਆਹ ਵਾਲੀ। ਆਹ ਕਰ ਦੇ ਇੱਕ, ਆਹ ਕਰ ਦੇ, ਗੁਬਾਰੇ ਕਰ ਦੇ। ਉਹ ਬਰਥਡੇ ਵਾਲਾ ਜਿਹੜਾ ਪੂਰਾ ਲਿਖਣ ਵਾਲਾ ਸਟਿੱਕਰ ਜਿਹਾ ਪੂਰੇ ਪੂਰਾ ਵਿੱਚ ਹੈਗਾ ਨਾ, ਫਟਿਆ ਤਾਂ ਨਾ ਯਾਰ ਕੋਈ ਨਿਕਲੂਗਾ ਮੁੜ ਕੇ, ਫਟਿਆ ਨਿਕਲ ਹੁੰਦਾ।
ਹਾਂਜੀ ਹਾਂਜੀ। ਨਹੀਂ ਨਹੀਂ, ਉਹ ਨਹੀਂ ਨਿਕਲਦਾ।
ਅੱਛਾ ਅੱਛਾ, ਚੱਲ ਠੀਕ ਹੈ, ਇੱਕ ਇਹ ਦੇ ਦੇ ਵੀ। ਆਹ ਇਹ ਦੋ ਹੁੰਦੀ, ਇੱਕ ਹੁੰਦੀ
ਨਹੀਂ, ਇਹ ਲੰਬੀ ਹੁੰਦੀ ਆ, ਪਿੱਛੇ ਲੱਗਣੀ ਆ।
ਇਹ ਵੱਡੀ ਹੁੰਦੀ ਹੈ। ਅੱਛਾ ਅੱਛਾ, ਠੀਕ, ਚਲ ਆਹ ਕਰ ਦੇ ਇੱਕ, ਆਹ ਤੇ ਆਹ ਕਰ ਦੇ, ਬਸ ਠੀਕ ਆ, ਤਿੰਨੋਂ ਕਰਦੇ ਆ। ਠੀਕ ਹੈ। ਲੈ ਵੀ ਇਹ ਵੀ ਆਪਾਂ ਕਰਵਾ ਲਏ ਆ ਗੁਰੂ ਨਾਨਕ ਸਕੂਲ ਦੇ ਲਾਗੋਂ। ਇੱਥੇ ਮੈਂ ਪੜ੍ਹਿਆ ਗੁਰੂ ਨਾਨਕ ਸਕੂਲ। ਸਟੋਲ ਲਿਆ ਇਹਦੇ ਨਾਲ ਸੁੰਦਰ ਇਹ ਦੇਖ। ਆਪਾਂ ਤਾਂ ਤਿਆਰੀਆਂ ਵੀ ਚਾ ਹੁਣ ਤਿਆਰ ਹੋ ਜਾ ਮਿੰਟੋ ਮਿੰਟੀ। ਜੀਜਾ ਜੀ ਕਿੱਥੇ? ਮੈਂ ਹੁਣ ਉਹ ਬਲੂਨ ਬਲਾਨ ਜੇ ਫਲਾਉਂਦੇ ਆਪਾਂ। ਭਾਜੀ ਹੁਣੀ ਮੇਰੇ ਨਾਲ ਕਰਨਗੇ ਥੋੜੀ ਹੈਲਪ। ਇਹ ਫਲਾਉਣ ਵਾਲਾ ਕੰਮ ਐਵੇਂ ਲੈਣ ਦਾ ਸਗੋਂ ਵਾਹਵਾ ਲੜੀ ਜਿਹੀ ਹੁੰਦੀ ਨਾ, ਬਹੁਤ ਵਧੀਆ ਸੀ ਕਿ ਨਹੀਂ ਭਾਜੀ? ਇਹ ਬੜਾ ਰੌਲਾ ਆ ਯਾਰ। ਮਾੜੀ ਜਿਹੀ ਡੈਕੋਰੇਸ਼ਨ ਕੀਤੀ ਹੈ, ਦੱਸਿਓ ਕਿਵੇਂ ਲੱਗੀ ਹੈ ਵੀ। ਬਲੂਨ ਆਪਣੇ ਕੋਲ ਥੋੜ੍ਹੇ ਸੀ, ਇੱਦਾਂ ਗੁਜ਼ਾਰਾ ਕਰਤਾ, ਸਾਈਡਾਂ ਹੀ ਆਪੇ ਤਿਆਰ ਕਰਕੇ ਰੱਸੀ ਨਾਲ ਦੋਨੋਂ ਸਾਈਡ ਹੀ। ਡੈਡੀ ਜੀ ਵੀ ਰੈਡੀ ਹੋ ਗਏ। ਡੈਡੀ ਗਏ ਸੀਗੇ ਉੱਥੇ ਪਲਾਟ 'ਚ ਤੇ ਹੁਣੇ ਹੀ ਆਏ, ਮਿਸਤਰੀਆਂ ਦੀ ਛੁੱਟੀ ਹੋਈ, ਅੱਧਾ ਪੌਣਾ ਘੰਟਾ ਹੋ ਗਿਆ ਇਹਨੂੰ। ਕਿੰਨੀ ਖੁਸ਼ ਹੋਣ ਡਈ ਆ ਨਾ ਡੈਕੋਰੇਸ਼ਨ ਦੇਖ ਕੇ ਨਾ, ਖੁਸ਼ ਹੋਣ ਡਈ ਕਿ ਕਿੰਨੀ ਖੁਸ਼ ਹੋਣ ਡਈ। ਡਿੱਗ ਨਾ ਪਈ, ਦੇਖ ਕੇ ਨਾ ਖੁਸ਼ ਹੋਣ ਡਈ। Bye bye. ਕਿਹੜਾ ਕੇਕ ਲਈਏ ਦੱਸੋ? ਕੋਈ ਪੰਜਾਹ ਸੱਠ ਤੋਂ ਨਹੀਂ ਸ਼ੁਰੂ ਹੁੰਦਾ? ਪੰਜਾਹ ਸੱਠ ਸੌ, ਪੰਜਾਹ ਸੱਠ ਰੁਪਏ ਵਾਲਾ ਕੋਈ ਸ਼ੁਰੂ ਨਹੀਂ ਹੁੰਦਾ ਉਹ ਕੋਈ ਹੈਂ?
ਉਹ ਕੱਲ ਉਹ ਕੱਲ ਵਾਲੇ ਲੱਗੇ।
ਓ ਹੋ ਹੋ, ਨੁਕਸਾਨ ਕਰਤਾ। ਲੈ ਵੀ ਆਪਣਾ ਫਰੈਸ਼ ਕੇਕ ਜਿਹੜਾ ਉਹ ਬਣ ਕੇ ਆ ਗਿਆ ਵਾ। ਕਰੀਮ ਨੀ ਨਾ ਜ਼ਿਆਦਾ ਪਾਈ ਆ, ਬਿਲਕੁਲ ਸਹੀ ਹੈ ਯਾਰ, ਕੋਈ ਲਾਈਟ ਜੀ ਸਾਡੇ ਖਾਂਦੇ ਲਾਈਟ। ਠੀਕ ਹੈ, ਏਡਾ ਹੀ ਹੁਣ ਨਹੀਂ ਤੇ ਕਹਾਂ ਇੱਥੇ ਇੱਥੇ ਲਿਖ ਦਈਏ, ਇੱਥੇ ਨਹੀਂ ਵੱਡਾ ਮੈਂ ਇੱਥੇ ਸ਼ੁਰੂ ਕਰ, ਇੱਥੇ ਮੁਕਾ ਦੇ।
ਆਹ ਤਾਂ ਵੱਡਾ ਕਰਦੇ।
ਮੰਮੀ ਜੀ ਵੀ ਰੈਡੀ ਹੋ ਗਏ ਨੇ, ਸੰਦੀਪ ਵੀ, ਤੇ ਹੁਣ ਹਰਗੁਣ ਨੂੰ ਨਵਾਂ ਸੂਟ ਪਾਇਆ ਜਾ ਰਿਹਾ, ਪਰ ਪਾਉਣ ਨਹੀਂ ਡੀ ਆਹ ਹਾਲ ਜੇ ਇਹਦਾ। ਖਲੋ ਜਾ ਯਾਰਾ ਮੈਂ ਢਾ ਕਾਕਾ, ਮੇਰੀ ਤੇ ਹਰਗੁਣ ਦੀ ਅੱਜ ਮੈਚਿੰਗ ਵੇਖੋ ਕਿੱਦਾਂ ਭਲਾ। ਚਲੋ ਲੈ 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 ਲੈ, ਓਏ ਮੈਚਿੰਗ ਆਪਣੀ ਵੇਖ ਕਿੰਨਾ ਟੌਰ ਹੀ ਕਿਉਂ ਨਾ ਕਾਕਾ। ਸਮਾਨ ਮੰਗਦੀ, ਕਹਿੰਦੀ ਆ ਮੈਨੂੰ ਫੜਾਓ ਆ ਜਿਹੜਾ ਸਮਾਨ। ਕੀ ਲੈਣਾ? ਲੈ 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 ਫੜ, ਆ ਲੈਣਾ, ਲੈ ਲੈ, ਫੜਦਾ ਇਹਨੂੰ ਹੁਣ, ਫੜਦਾ। ਚੱਲ ਲੈ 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 ਚੱਲ।
ਮੇਰੀ ਤੇ ਮੇਰੇ ਪੁੱਤ ਦੀ ਮੈਚਿੰਗ ਹੋਈ ਅੱਜ। ਹੁਣ ਮੈਂ ਆਪਣੀ ਧੀ ਨਾਲ ਮੈਚਿੰਗ ਕਰਿਆ ਕਰਨੀ ਹਨਾ ਕਿ ਨਹੀਂ? ਸੰਦੀਪ ਨਾਲ ਕਾ ਬੜੀ ਕਰ ਲਈ ਮੈਚਿੰਗ। ਹੁਣ ਵੀ ਰੈਡੀ ਹੋ ਗਏ, ਨਵਾਂ ਲਿਆਂਦਾ ਸੂਟ ਸੰਦੀਪ ਨੇ ਹੁਣੇ ਜਿਹੜਾ ਲੈ ਕੇ ਆਏ ਆਪਾਂ ਬਾਜ਼ਾਰੋਂ, ਇਹ ਪਾਇਆ ਇਹਨਾਂ ਨੇ। ਸੰਦੀਪ ਨੇ ਵੀ ਨਵਾਂ ਸੂਟ ਪਾਇਆ ਤੇ ਮੰਮੀ ਜੀ ਨੇ, ਮੰਮੀ ਜੀ ਜਦੋਂ ਹਰਗੁਣ ਦਾ ਧੀਮਾਨ ਕੀਤਾ ਸੀ ਜਦੋਂ ਇਹ ਉਦੋਂ ਸਵਾਇਆ ਸੀ ਨਾ ਤੁਸੀਂ ਆਹ ਵਾਲਾ ਸੂਟ? ਹਾਂ, ਮੰਮੀ ਨੇ ਉਦੋਂ ਸਵਾਇਆ ਸੀ। ਮੰਮੀ ਨੇ ਭਾਲੂ ਵਾਲੀ ਜੁੱਤੀ ਪਾਈ, ਤੁਸੀਂ ਵੀ ਨਵੀਂ ਪਾ ਲੈਣੀ ਜੁੱਤੀ, ਹੈ ਨਹੀਂ ਕੋਈ ਜੁੱਤੀ ਨਵੀਂ ਪਾਉਣੀ?
ਨਵੀਂ ਜੁੱਤੀ ਕੀ ਕਰਨੀ?
ਆਹ ਵੈਸੇ ਉਦਾਂ ਵੀ ਕੰਮ ਹੀ ਕਰਨਾ ਹਨਾ ਕਹਿੰਦੇ ਮੰਮੀ ਹੁਣਾਂ ਨੇ ਵੀ। ਤੇ ਸੰਦੀਪ ਨੇ ਵੀ ਭਾਈ ਇਹ ਨਵਾਂ ਸੂਟ ਲਿਆਂਦਾ ਸੰਦੀਪ ਨੇ, ਉਹ ਵਾਲਾ ਪਾਇਆ ਆ। ਤੁਸੀਂ ਬਾਕੀ ਗੱਲਾਂ ਛੱਡੋ, ਮੇਰੀ ਤੇ ਮੇਰੀ ਧੀ ਦੀ ਮੈਚਿੰਗ ਜਿਹੜੀ ਨਹੀਂ ਆ ਪੂਰੀ ਫੁੱਲ ਬਟਾ ਫੁੱਲ ਹੈ ਕਿ ਨਹੀਂ ਕਿ ਨਹੀਂ?
ਇਹਦੀ
ਕਿਉਂ ਹੋਰ ਲੁੱਕ ਚੈੱਕ ਕਰਾਉਣ ਮੇਰੇ ਪੁੱਤਰ ਦੀ, ਮੇਰੇ ਰਾਜੇ ਦੀ। ਆਣਾ ਇਹਨੂੰ ਚੁੱਕੋ ਹੁਣ, ਬਾਂਹ ਥੱਕ ਗਈ ਮੇਰੀ, ਫੜੋ ਇਹ।
ਚੱਲ ਆ ਜਾ।
ਚਲੋ ਸੰਦੀਪ ਇਹਨੂੰ ਚੱਕ ਕੇ। ਹਰਗੁਣ ਬੇਟਾ ਐਂ ਦੇਖੋ, ਓ ਰਾਜੇ, ਓ ਰਾਜੇ ਸੋਹਣਾ ਗੱਗਦਾ ਈ ਪੂਰਾ।
ਹਰਗੁਣ ਉੱਧਰ ਵੇਖ।
ਮੰਮੀ ਭਾਲੂ ਲੱਗਣ ਡਿਆ ਈ ਇਹ ਤੇ। ਹਰਗੁਣ, ਹਰਗੁਣ ਭਾਲੂ, ਤੂੰ ਭਾਲੂ? ਡੈਡੀ ਖਬਰਾਂ ਸੁਣ ਡੇ ਹੁਣ। ਹਰਗੁਣ ਆਈ ਲੈ ਲੈ ਭਾਲੂ ਤੇ ਤੂੰ ਬਣਿਆ ਹਰਗੁਣ ਅੱਜ ਨੱਚਦੀ ਵੇ। ਹੁਣ ਆਪਾਂ ਲਵਲੀ ਦੀ ਵੇਟ ਕਰ ਰਹੇ ਹਾਂ ਬਸ, ਬਾਕੀ ਤੇ ਹੋਰ ਕਿਸੇ ਨੇ ਨਹੀਂ ਆਉਣਾ, ਬਸ ਲਵਲੀ ਦੀ ਵੇਟ ਕਰ ਰਹੇ ਹਾਂ। ਉਹ ਅਜੇ ਆਈ ਨਹੀਂ, ਹੁਣ ਕਹਿੰਦੀ ਤੁਹਾਡੀ ਗਲੀ ਦੇ ਮੋੜ ਤੇ ਆ ਗਏ ਤੇ ਮੋੜ ਤੇ ਅਜੇ ਤੱਕ ਨਹੀਂ ਆਏ।
ਸਤਿ ਸ਼੍ਰੀ ਅਕਾਲ, ਹੈਪੀ Birthday,
ਸਤਿ ਸ਼੍ਰੀ ਅਕਾਲ। ਵਾਹ ਵਾਹ, ਮਾਂ ਪਹੁੰਚੇ ਹਾਂ। Thank you, thank you. ਮਾਂ ਪਹੁੰਚੇ ਮਹਾਰਾਜ, ਕੀ ਹਾਲ ਹੈ?
ਬਹੁਤ ਬਹੁਤ ਵਧਾਈਆਂ ਤੈਨੂੰ।
ਠੀਕ ਠਾਕ, ਵਧੀਆ ਵਧੀਆ। ਵੇਲਾ ਸਿਰਫ ਵੇਲਾ ਇਹ ਤੇਰੇ ਨਾਲ ਕਿੰਨਾ ਸਾਡਾ ਪਿਆਰ ਹੀ, ਅਸੀਂ ਵੇਲਾ ਰੁਕੇ ਤੇਰਾ ਕਰਕੇ ਉਦੋਂ ਦੇ ਤੇ ਤੂੰ ਆਉਣ ਨਹੀਂ ਡਈ ਹੈ।
Thank you.
ਹੋਰ ਸੁਣਾਓ?
ਬਸ ਵਧੀਆ।
ਭਾਜੀ ਹੁਣੀ ਵੇਲਾ ਬੜੇ ਟਾਈਮ ਦੇ ਆਏ, ਪਰ ਇਹ ਕਹਿੰਦੇ ਇਹ ਕੁੜੀ ਨੇ ਲੇਟ ਕਰਾਤਾ।
ਨਹੀਂ, ਇਹ ਲੇਟ ਆਈ।
ਪ੍ਰਾਹੁਣੇ ਆਏ ਓਏ।
ਹਰਗੁਣ, ਕਿਹਦਾ ਬਰਥਡੇ ਅੱਜ? ਹੈਪੀ ਬਰਥਡੇ ਵਿਸ਼ ਕੀਤਾ?
ਉਹ ਫਿਰ ਡੈਕੋਰੇਸ਼ਨ ਵਾਲਾ ਵੇਖ ਕੇ ਬੜੀ ਖੁਸ਼ ਹੁੰਦਾ ਜੀ।
ਮੇਰੇ ਕੋਲ ਨਹੀਂ ਆਉਂਦੀ ਭਾਜੀ,
ਕੀ ਆ
ਘਰੇ ਅੜ ਗਏ
ਤੇਰੀ ਭਲੀ ਹੋ ਜੇ।
ਉਧਰ।
ਅੱਛਾ ਅੱਛਾ। ਹਾਂਜੀ, ਹੁਣ ਚੱਲੇ ਆ ਪੈਟੀਆਂ ਲੈਣ ਵਾਸਤੇ। ਭਾਜੀ ਕਹਿੰਦੇ ਭੁੱਖ ਬਹੁਤ ਲੱਗੀ ਆ, ਵੇਖਦੇ ਆ ਕੋਈ ਲੂਣ ਵਾਲੀ ਚੀਜ਼ ਲੈ ਆਉਂਦੇ ਆ। ਹੁਣ ਕਰਾ ਲਾਂਗੇ ਸਪਰਿੰਗ ਰੋਲ ਆਪਾਂ ਪੈਕ ਥੋੜੇ ਜਿਹੇ। ਰੇੜੀ ਤੁਹਾਡੀ ਪਿੱਛੇ ਆਈ ਕਿ ਮੈਨੂੰ ਲੱਗਣ ਡਿਆ ਪਿੱਛੇ ਆਈ ਨਾ ਥੋੜੀ ਹਨਾ, ਰੋਡ ਚੌੜਾ ਹੋਣ ਕਰਕੇ। ਮੈਨੂੰ ਲੱਗਾ ਖਣੀ ਭਾਗ ਗੁਲਗੁਲੇ ਕੱਢਣ ਡਿਆ। ਉਹ ਵੀਰ ਕਹਿੰਦਾ ਨਹੀਂ ਚਾਂਪਾਂ ਵਾ।
ਦੋਨੋਂ ਭੈਣਾਂ ਰੈਡੀ ਹੋਣ ਡੀਆਂ ਨੇ। ਉਹ ਤੇ ਹੋ ਗਈ ਆ, ਉਹਦੇ ਸੱਚ ਆਈ ਲੈਸ਼ਿਜ਼ ਜਿਹੜੀਆਂ ਅੱਜ ਮੈਂ ਲਗਾਈਆਂ ਸੰਦੀਪ ਦੇ, ਹਨਾ ਸੰਦੀਪ? ਅੱਜ ਅਸਲ 'ਚ ਨਾ ਗਮ ਵਧੀਆ ਸੀ ਨਾ, ਉਹਦੇ ਗਮ ਨਹੀਂ ਹੈਗੀ ਯਾਰ ਆਪਣੇ ਕੋਲ, ਤਾਂ ਨਹੀਂ ਲੱਗੀਆਂ। ਕੀ ਆ, ਤੜਕ ਗਿਆ, ਢਲਕ ਗਿਆ।
ਢਲ ਗਿਆ।
ਸੰਦੀਪ ਕਿੱਦਾਂ ਦਾ ਕਸੜਿਆ ਵੇ ਸਹੀ ਹੱਦ।
ਚਲੋ ਵੀ ਕਰਤੀ ਗੱਲ।
ਮਾਚਿਸ ਲਿਆਂਦੀ।
ਚਲੋ ਮਾਚਿਸ ਲਿਆਂਦੀ, ਡੱਬੀ ਡੁੱਬੀ ਲੈ ਆਓ ਸਾਰੀ ਨਾਲ ਹੀ।
ਮਾਚਿਸ ਲਿਆਓ ਯਾਰ, ਸਾਰੇ ਤੀਲਾਂ ਲਿਆ, ਤੀਲਾਂ ਵਾਲੀ ਡੱਬੀ ਲਿਆਓ। ਆ ਲਾ ਦਈਏ ਇੱਥੇ, ਇਧਰ ਨੂੰ ਸੰਦੀਪ ਨਾਲ।
ਦਰਾਜ ਵਿੱਚ ਨਾ ਲਿਫਾਫੇ ਦੇ ਦੇ।
ਖਲੋ ਸਾਰੇ ਇੱਥੇ ਬੰਦੇ ਖਲੋ ਨਾਲ ਹੀ ਤੇ ਬਸ ਕੇਕ ਵੱਢ ਕੇ ਤੇ ਸੁੱਟੋ।
ਠੀਕ ਹੈ,
ਆ ਸਵੇਰ ਦਾ ਕੇਕ ਭੁੱਲਣ ਡਿਆ, ਸਵੇਰ ਦਾ ਕੇਕ ਭੁੱਲਣ ਡਿਆ।
ਇੱਕ ਵੱਢ ਕੇ।
ਕਿਉਂ?
ਨਹੀਂ ਸਹੀ ਗੱਲ ਯਾਰ, ਨਵੇੜੀ ਕੰਮ।
ਆਹੋ ਬੜਾ ਕੰਮ ਕੰਮ ਆਹੋ। ਬਹਿ
ਬਹੁਤੀਆਂ ਯਾਰ ਮੋਮਬੱਤੀਆਂ ਲਾਉਣੀਆਂ ਐਵੇਂ ਯਾਰ।
ਨਾਲੇ ਲਾਦੇ ਸਪੇਸ ਰਹਿਣੀ ਨਹੀਂ ਚਾਹੀਦੀ ਹੈਂ।
ਆ ਫੋਟੋ ਚੜਦੇ ਉੱਡ ਗਏ ਹੁਣ ਉਹ।
ਆਲੂ ਭਾਈ।
ਉਹ ਫੋਟੋ ਫੋਟੋ ਵਾਲਾ ਨਹੀਂ ਹੁਣ ਕਰਦਾ
ਬਸ ਹੋ ਗਿਆ, ਹੋ ਗਿਆ। ਆ ਜਾਓ ਮੰਮੀ, ਆਉਂਦੇ ਨਹੀਂ, ਇਹਨੂੰ ਵੀ ਲੈ ਆਓ ਨਾਲ ਹੀ, ਹਰਗੁਣ ਨੂੰ ਚੁੱਕ ਕੇ ਲੈ ਆਓ।
ਆਹ ਹਰਗੁਣ ਨੂੰ ਲਿਆਓ ਨਾਲ, ਹਰਗੁਣ
ਉਹ ਉਹਨੂੰ ਫੜਨੀ ਲੈ ਆਓ ਮੰਮੀ ਨਾਲ ਹੀ, ਕੋਈ ਗੱਲ ਨਹੀਂ, ਚੁੱਕ ਲੈਣੇ ਇਹਨੂੰ।
ਹਰਗੁਣ ਲਿਆਓ, ਲਿਆਓ, ਲਿਆਓ ਹਰਗੁਣ। ਆਹ, ਹਰਗੁਣ ਦਾ ਕੰਮ ਤਾਂ ਪਹਿਲਾਂ।
ਕਿਰਨ ਦੀਦੀ ਤੁਸੀਂ ਵੀ ਆਓ ਇੱਧਰ ਸਾਈਡ।
ਚਲੋ ਚਲੋ ਆਉਣਾ ਆਉਣਾ ਮੈਂ ਵੀ ਖਲੋ।
ਆ ਜਾਂਦੇ, ਆ ਜਾਂਦੇ ਆ ਜੀ, ਦੀਦੀ ਆ ਜਾਂਦੇ। ਉਹ ਮੈਂ ਕਹਿੰਦਾ
ਆਹੋ ਇੱਥੇ ਆ
ਆ ਫੋਨ ਨਾ ਹੋਵੇ ਤੁਹਾਡੇ।
ਨਹੀਂ, ਫਿਰ ਇਹ ਵਿੱਚ ਆ ਕੇ ਨਾ ਕੰਮ ਖਰਾਬ ਹੋਣਾ ਵਾ।
ਨਹੀਂ ਨਾ ਹੁੰਦਾ ਉਧਰ ਇੱਕ ਸਾਈਡ ਤੋਂ ਨਹੀਂ ਹੁੰਦਾ।
ਇਹ ਬਸ ਠੀਕ ਆ, ਇੱਥੇ ਕੁਝ ਬਣਾਈ ਜਾਏ ਫਿਰ, ਠੀਕ ਆ। ਚਾਲੂ ਕਰ ਲਈ ਇੱਥੇ ਵਾਈਡ ਐਂਗਲ ਚ ਚਾਲੂ ਕਰ ਲਈ, ਬਸ ਠੀਕ ਆ।
ਹੱਥ ਜੁੜ ਜਾਣਾ। ਆ ਫੋਨ ਲੈ ਕੇ ਆਏ।
ਨਹੀਂ ਆਉਂਦਾ।
ਟੀਵੀ ਨੂੰ ਕਰ ਦੋ ਬੰਦ।
ਆ ਜਾ ਕਰਨਾ।
ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ ਭਾਜੀ,
ਚਲੋ ਆ ਜਾਓ, ਆ ਜਾਓ ਸਾਰੇ ਆ ਜਾਓ।
ਕਰਦਾ ਹੁਣ,
ਹੋ ਜਾਓ, ਹੋ ਜਾਓ, ਉਧਰ ਹੋ ਤੁਸੀਂ।
ਆ ਜਾਓ ਇੱਧਰ।
ਕਰਦਾ ਭਾਜੀ ਹੁਣ।
ਕਰ ਦੋ, ਕਰ ਦੋ ਮਾੜਾ ਜਿਹਾ।
ਓਕੇ।
ਕਰ ਜਾਂਦੀ ਆਂਦੀ ਆ।
ਕਰਦਾ ਉਹ ਵੇਖੋ ਪਈ ਲੱਕੜ ਦੀ।
ਆਹ ਸਲਾਬੀ ਲਿਆਂਦੀ ਇਹਨਾਂ ਨੇ।
ਸਾਰੀਆਂ ਜਗਾ ਦੇ ਸਾਰੀਆਂ, ਵੱਡੀ ਬਾਅਦ ਚ ਜਗਾਵੀਂ।
ਤੁਸੀਂ ਇੱਧਰ ਹੋ ਜਾਓ ਦੀਦੀ, ਇੱਧਰ ਖਲੋਤੇ ਮੇਰੇ ਨਾਲ।
ਚਲੋ ਜਿੱਧਰ ਖਲੋਣਾ ਖਲੋ ਜਾਓ।
ਇੱਧਰ ਕਰ ਲੈਂਦੇ ਜਾਂ ਇੱਧਰ ਚੇਂਜ ਹੋ ਜਾਓ। ਹਰਗੁਣ ਆ ਜਾ।
ਥੋੜਾ ਦੀਵਾਲੀ ਵਾਲੇ ਬੰਬ ਪਟਾਕੇ।
ਚਲੋ ਵੀ।
ਵੇਖੀ ਕਿਤੇ ਅੱਖ ਉੱਖ 'ਚ ਨਾ ਪੈ ਜੇ ਯਾਰ, ਆਹ ਸੱਟਣ ਜਿਹਾ। ਚੱਲਦੇ ਚੱਲਦੇ ਚੱਲਦੇ, ਆਹੋ ਆਹੋ, ਗਲਾ ਖਰਾਬ ਉਹਦਾ। ਚਲੋ ਯਾਰ ਕੱਟੋ। ਨਹੀਂ ਚੱਲਿਆ, ਕੋਈ ਗੱਲ ਨਹੀਂ,
ਥੋੜਾ ਪਰੇ ਰਿਓ, ਇਹ ਨਾ ਇੱਕਦਮ ਚੱਲ ਜੇ।
ਅੱਛਾ ਨਾ ਵੱਜ ਹਾਂ ਐ ਐ ਨਾ
ਚੱਲਣ ਡਿਆ ਉਹਦਾ ਲੋ ਨਹੀਂ ਆਉਂਦੀ। ਉਹ ਇਹ ਇਹ ਭੱਠਾ ਭੱਠੇ ਵਾਲਾ ਨਵਾਂ ਆਇਆ ਵਾ। ਚਲੋ ਚਲੋ ਯਾਰ, ਚਲੋ ਚਲੋ, ਏਦਾਂ ਹੀ ਬਸ ਮਾੜਾ ਜਿਹਾ ਕਰ ਦੋ ਸ਼ੁਗਰ ਮੇਲਾ ਜਿਹਾ ਬਾਹਾਂ ਨੂੰ ਲਾ ਕੇ।
ਗੁਬਾਰੇ ਗੁਬਾਰੇ ਲਾ ਦੋ ਮੇਰਾ ਸਾਰੇ।
ਹੈ ਬਰਥਡੇ ਟੂ you. ਫੂਕ ਤੇ ਮਾਰ ਲੈਂਦੋ।
ਚਲੋ ਤਾੜੀਆਂ ਮਾਰਦੇ ਬਈ। Happy birthday to you. ਚਲੋ ਜੀ, ਹੁਣ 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 ਇਹ ਏਦਾਂ ਖਵਾਈ ਕੋਈ ਇੱਕ ਸਾਈਡ ਤੋਂ ਬਸ ਖਵਾਈ ਜਾਵੇ।
ਲੋਗੇ।
ਕੱਪੜੇ ਗੰਦੇ ਕਰ ਲਏ। ਲੰਮੇ ਹੋ ਰਹਾ।
ਓਕੇ ਹੋ ਗਿਆ।
ਚਮਚ ਲੈ ਆਵਾਂ, ਚਮਚ ਲੈ ਆਵਾਂ ਕੇਕ ਖਾਣ ਵਾਸਤੇ।
ਹੂੰ ਹੂੰ
ਨਹੀਂ, ਡੈਡੀ ਜੀ ਨੂੰ ਇੱਧਰ ਹੀ ਸਾਈਡ ਤੋਂ ਖਵਾ ਦਾਂਗੇ ਨਾ, ਸੁੱਚੇ ਬੰਨੇ।
ਮੈਂ ਲਿਆਉਣੀ ਚਮਚ।
ਮੈਂ ਬੱਲੇ ਸੁੱਚਾ, ਕੋਈ ਗੱਲ ਨਾ ਡੈਡੀ।
ਲੱਖਾਂ ਮੁਬਾਰਕਾਂ, ਤੂੰ ਵੀ ਲੰਮਾ ਹੋਵੇਂ ਤੇ ਤੇਰੀਆਂ ਉਮਰਾਂ ਵੀ ਲੰਮੀਆਂ ਹੋਣ।
ਹੂੰ ਹੂੰ।
ਚਲੋ ਹੁਣ ਡੈਡੀ ਜੀ ਵਾਸਤੇ ਚਮਚ ਲਿਆਉਣਾ ਸੁੱਚਾ
ਕੋਈ ਮੂੰਹ ਬਣਾ ਲੈਣਾ।
ਲਿਆਇਓ।
ਹਰਗੁਣ ਉਧਰ ਕੀ ਕਰਨ ਡਈ?
ਐ ਸੰਦੀਪ, ਚਮਚ ਦੇ ਕੋ ਡੈਡੀ ਜੀ ਵਾਸਤੇ। ਆ ਜਾ।
ਬਸ ਰਹਿ ਗਈ।
ਕੋਈ ਨਾ।
ਮੈਂ ਤੈਨੂੰ ਮਾਸਾ ਕੁ ਮੂੰਹ ਲਾ
ਬਾਬਾ
ਬਸ ਇਹਨੂੰ ਵੀ ਲੱਗਦਾ ਹੀ ਪਹਿਲਾਂ ਨੂੰ ਲੱਗਦਾ।
ਨਹੀਂ, ਵਾਹ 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 ਵਾਹ, ਬਸ ਵਾਹ, ਬਹੁਤ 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 ਬਹੁਤ। ਆਜੋ ਕਿਰਨ ਦੀਦੀ, ਤੁਸੀਂ ਆਜੋ।
ਨਾ ਚਲੋ।
ਚਲੋ ਚਲੋ।
ਹੈਪੀ ਬਰਥਡੇ ਮੇਰਾ, ਹੈਪੀ ਬਰਥਡੇ।
ਆਜੋ।
ਹਾਂ, ਚਲੋ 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 ਚਲੋ।
ਚਲੋ ਆਜੋ, ਆਓ ਤੁਸੀਂ ਭਾਜੀ।
ਆਉਣਾ ਆਉਣਾ, ਮੈਂ ਆਉਣਾ ਯਾਰ।
ਸੰਦੀਪ, ਫੋਨ ਫੜੀ। ਆਹੋ,
ਆਂਟੀ ਜੀ, ਉਹ ਤਾਰ ਨਾ ਫੜ ਲਈ ਇਧਰੋਂ, ਅੱਗੇ ਅੱਗੇ ਜਾਈ ਜਾਂਦੀ ਜੀ।
ਡੱਬਾ ਨਹੀਂ ਬੰਦ ਬੰਦੇ, ਡੱਬਾ ਨਹੀਂ। ਹੋਰ ਖਾਣਾ ਮੈਂ
ਮੈਨੂੰ ਖਵਾ ਦੋਗਾ, ਜੀ ਤੇ ਕਾਂਡਿਆ।
ਹਰਗੁਣੇ।
ਕੋਈ ਲੇਟ ਪਹੁੰਚਿਆ ਅੱਜ।
ਆਜੋ ਆਜੋ ਆਜੋ। ਜਗ੍ਹਾ ਜਗ੍ਹਾ ਕੋਈ ਗੱਲ ਨਹੀਂ, ਗੱਲ ਕਰੋ ਕਿਹੜੇ ਬੰਨੇ ਖਲੋਣਾ ਹੈ, ਗੱਲ ਕਰੋ ਤੁਸੀਂ ਕਿ ਨਹੀਂ।
ਕੇਕ ਤੁਸੀਂ ਖਾਓ, ਭਾਜੀ ਨੂੰ ਦੇ ਦਿਓ।
ਬਾਅਦ ਚ ਮਾੜਾ ਜਿਹਾ
ਸੁਕੜੇ ਸੁਕੜੇ ਤੁਸੀਂ ਤਿੰਨੇ ਜਾਣੇ ਰਲ ਗਏ ਹੈ।
ਹੈ ਉਹ ਬਾਅਦ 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 ਓਏ ਬਾਅਦ ਚ, ਹਾਂਜੀ,
ਸੁਕੜੇ ਸੁਕੜੇ ਤਿੰਨੇ ਜਾਣੇ ਰਲ ਗਏ।
ਇੱਕੋ ਜਿਹੇ।
ਬਿਲਕੁਲ ਬਿਲਕੁਲ।
ਇੱਕੋ ਜਿਹੇ।
ਖਵਾ ਦੋ, ਮੈਂ ਆਪ- ਆਪੇ ਹੱਥ ਨਾਲ।
ਉਹਨਾਂ ਕੋਲ ਫੋਟੋ ਖਿੱਚ। Happy birthday.
Thank you, thank you ਮਹਾਰਾਜ।
ਮੈਂ ਹੁਣ ਖੱਬੇ।
ਚਲੋ ਚੱਲਣ ਦੇ, ਚੱਲ ਚੱਲਣ ਦੇ, ਚੱਲਣ ਦੇ।
Happy birthday.
Thank you, thank you. ਤੂੰ ਮੇਰੀਆਂ ਬੜਾਸਾਂ ਲਪੇਟਦੀਆਂ ਨਹੀਂ ਨਹੀਂ ਸੁਣਿਆ।
ਹੁਣ ਗੱਲਾਂ ਤੇ ਵੀ ਲਾ ਲਈਏ।
ਮੈਂ ਤਾਂ ਹੀ ਕਹਿੰਦਾ ਕੱਪੜਾ ਪਾਉਂਦਾ ਕੱਪੜਾ।
ਚਲੋ ਜੀ, ਹੁਣ ਮੇਰੇ ਗਿਫਟ ਲਿਆਓ ਬਈ, ਮੈਨੂੰ ਪਤਾ ਲਿਆਂਦੇ ਤੇ ਹੈ ਤੁਸੀਂ।
ਗਿਫਟ।
ਗਿਫਟ ਨਹੀਂ ਮਿਲਣੇ।
ਉਹ ਕਦੋਂ ਮਿਲਣੇ? ਬੱਸ ਲੈ ਜਾਣੇ ਜੇ।
ਲਿਆਂਦੇ ਹੀ ਨਹੀਂ, ਲਿਆਂਦੇ ਹੀ ਨਹੀਂ ਆਪਾਂ।
ਉਹ ਆਪਣਾ ਮੈਂ ਗੱਲਾਂ ਸਾਫ਼ ਕਰਨਾ, ਉਹ ਫੜੇ, ਉਹ ਮੜਿਆ ਟਿਸ਼ੂ। ਸੰਦੀਪ ਫੜਿਓ।
ਤੁਸੀਂ ਦੇ ਦੋ।
ਗਿਫਟਾਂ ਦੀ ਵਾਰੀ ਆ ਗਈ ਹੈ, ਪਹਿਲੇ ਨਾਲ ਹੋ ਗਏ।
ਲਓ ਜੀ, ਜਿਉਂਦਾ ਰਹੇ ਮਾਂ, ਖੁਸ਼ੀਆਂ ਖੇੜੇ ਲੱਖਾਂ ਇੱਧਰ ਇਹਨੂੰ ਤੇ ਉੱਧਰ ਹੀ,
ਪਹਿਲਾ ਗਿਫਟ ਆ ਗਿਆ ਆਪਣਾ। ਇੱਧਰ ਵੇਖ ਲੈ, ਗਿਫਟ ਆਇਆ ਈ ਓ, ਆਈ ਗਿਫਟ। ਲਓ, ਤੁਸੀਂ ਲੈ ਲਓ। ਚਲੋ ਇਹਨਾਂ ਨੂੰ ਬਾਅਦ ਚ ਓਪਨ ਕਰਾਂ, ਇਕੱਠੇ ਓਪਨ ਕਰਾਂਗੇ।
ਇੱਧਰ ਬਾਹੂ, ਇੱਧਰ ਆ।
ਉਹਨੇ ਚਿਰ ਕੀ ਕਰਦੇ ਆ ਆਪਾਂ, ਰੱਖੀ ਜਾਂਦੇ ਆ।
ਇਹ ਸਿੱਕਾ ਮਾਰੀ ਜਾਂਦਾ, ਇਹ ਸਿੱਕਾ ਮਾਰੀ ਜਾਂਦਾ।
ਇੱਕ ਤੇਰੀ ਚੀ- ਤੇਰੀ ਚੀਜ਼ ਨਾ ਬੜੇ ਚਿਰਾਂ ਦੀ ਗਵਾਚੀ ਆ, ਪਰ ਤੈਨੂੰ ਨਹੀਂ ਪਤਾ। ਉਹ ਮੈਨੂੰ ਲੱਭੀ ਇੱਕ ਦਿਨ ਤੇ ਹੁਣ ਤੈਨੂੰ ਮੈਂ
ਇਹਦੇ ਵਿੱਚ।
ਇਹਦੇ ਵਿੱਚ।
ਅੱਛਾ ਅੱਛਾ,
ਇਹ ਹੁਣੇ ਖੋਲ ਪਰ
ਓਹੋ,
ਇਹਦੇ
ਨਿੱਕੀ ਜਿਹੀ ਚੀਜ਼ ਹੀ।
ਰਿੰਗ।
ਰਿੰਗ ਰੁੰਗ।
ਕਿ ਬਲੈਸਲੇਟ?
ਇਹ ਟਿਕਦੀ ਨਹੀਂ ਇਹਨੂੰ, ਚੱਲ ਇੱਥੇ ਬੈਠ।
ਹੈਂ?
ਚੈਨ ਤੇ ਨਹੀਂ?
ਨਹੀਂ ਨਹੀਂ।
ਮੇਰੇ ਚਾਂਦੀ ਵਾਲੀ।
ਲੱਗਦਾ ਹੀ ਆ ਮੈਨੂੰ ਉਹੋ ਹੀ ਆ, ਉਹੋ ਹੀ ਆ।
ਓ ਮੇਰੀ ਮੇਰਾ ਗਿਫਟ ਲੱਭ ਗਿਆ।
ਆਹੋ, ਮੇਰੀ ਚੈਨ ਗਵਾਚੀ ਸੀਗੀ, ਇਹ ਕਿੱਥੋਂ ਲੱਭੀ?
ਹਾਂ,
ਉਹ ਬੈੱਡ ਥੱਲੇ ਅੰਦਰਲੇ।
ਨਹੀਂ, ਮੇਰੀ ਚੈਨ ਗਵਾਚੀ ਗਈ, ਤੂੰ ਮੈਨੂੰ ਸੰਦੀਪ ਗਿਫਟ ਦਿੱਤਾ ਸੀ ਨਾ ਉਦੋਂ।
ਮੈਂ ਦਿੱਤਾ ਸੀ ਇਹਨਾਂ ਨੂੰ ਗਿਫਟ। ਹਾਂ।
ਆਹ ਕਿੱਦਾਂ ਦੀ ਗੰਦੀ ਜਿਹੀ ਹੋਈ ਥੱਲੇ, ਮੈਂ ਝਾੜੂ ਫੇਰਿਆ ਚੰਗੀ ਤਰ੍ਹਾਂ ਤੇ
ਆਹੋ,
ਅੱਛਾ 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 ਅੱਛਾ।
ਉਹ ਵੀ ਮੈਂ ਆਹੋ ਇਹਨਾਂ ਦੇ ਬਰਥਡੇ ਤੇ ਹੀ ਇਹ ਬਣਾ ਕੇ ਦਿੱਤੀ ਸੀ ਇਹ, ਜਦੋਂ ਕੁਆਰੇ ਹੁੰਦੇ ਆ।
ਪਤਾ ਨਹੀਂ। ਆਹੋ।
ਅੱਛਾ।
ਹੂੰ ਹੂੰ ਇਹ ਕਹਿੰਦੇ ਸੀ ਪਤਾ ਨਹੀਂ ਮੈਂ ਕਿੱਥੇ ਸੁੱਟ ਲਈ ਆ।
ਆਹੋ, ਡਿੱਗ ਪਈ।
ਚਲੋ ਪਾ ਲਓ
ਹੂੰ,
ਮੈਨੂੰ ਮੈਨੂੰ ਇਹ ਵੀ ਮੈਂ ਕਿਹਾ ਪਤਾ ਨਹੀਂ ਮੈਂ ਕਿਤੇ
ਹੁਣ।
ਚੱਲ ਪਾਓ ਅੱਜ।
ਗਿਆ ਸੀ ਤੇ ਮੈਂ ਕਿਹਾ ਉੱਥੇ ਡਿੱਗ ਪਈ ਹੁਣ।
ਚੱਲ ਪਾਲਾ ਪਾਲਾ ਹੁਣ।
ਵੇਖ ਲਓ, ਬਰਥਡੇ ਦਾ ਗਿਫਟ ਹੀ ਲੱਭ ਗਿਆ ਮੇਰਾ।
ਚਲੋ।
ਆ ਮੇਰੇ ਗਲ ਚ ਪਾਓ ਮੰਮੀ।
ਜੰਗਾਲ ਲੱਗਾ ਹੁਣ।
ਨਹੀਂ ਨਹੀਂ, ਜੰਗਾਲ ਨੂੰ ਥੋੜੀ ਲੱਗਣਾ, ਚਾਂਦੀ ਨੂੰ ਥੋੜੀ ਜੰਗਾਲ ਲੱਗਦਾ। ਠੀਕ ਹੈ।
ਉਹਦਾ ਕ- ਹੋਈ ਆ ਥੋੜੀ ਜਿਹੀ।
ਉਦਾਂ ਮਾੜੀ ਮਾੜੀ ਜਿਹੀ ਹੋਈ ਜਿੱਦਾਂ ਬਲੈਕ ਜੀ, ਉਦਾਂ ਸਾਫ਼ ਹੀ ਆ।
ਠੰਡੀ ਬੜੀ ਲੱਗਦੀ ਹੈ।
ਇੱਧਰ ਵੀ ਭਾਗਦਾ ਉੱਥੇ।
ਹਾਂਜੀ।
ਅੱਜ ਬਰਥਡੇ ਵਾਲੇ ਸਾਫ਼ ਕਰਨਗੇ।
ਚੱਲ ਹੱਥ ਲਾਵਾਂ।
ਚਲੋ ਬੜੇ ਲਓ ਜੀ, ਦੋ ਗਿਫਟ ਆ ਗਏ ਆਪਾਂ ਨੂੰ ਹੋਰ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਸਾਨੂੰ ਗਿਫਟ ਦਿੱਤੇ ਤੇ ਮੈਂ ਇਸੇ ਕਰਕੇ ਮਨਾਇਆ ਜਨਮ ਦਿਨ ਵੀ ਮੈਨੂੰ ਗਿਫਟ ਮਿਲਣ। ਚਲੋ
ਚੱਲ ਇੱਕ ਫੋਟੋ ਖਿੱਚ ਦੇ ਬਾਕੀ।
ਇੱਕ ਮਿੰਟ ਆਊਗੀ।
ਹੁਣ ਕੀ ਬਸ, ਚਲੋ ਕੱਟ ਦੋ ਕੇਕ, ਪਾ ਦੋ ਕੌਲੀਆਂ ਚ ਹੁਣ।
ਨਹੀਂ ਉਹ ਨਹੀਂ ਨਹੀਂ, ਅਜੇ ਉਹ ਨਾਲ ਬੰਦ ਨਹੀਂ ਕਰਨਾ ਅਜੇ। ਸੰਦੀਪ ਸੰਦੀਪ ਲੱਗੀ ਲਿਆਉਣ ਗਿਫਟ। ਧੰਨਵਾਦ ਜੀ, thank you ਜੀ, Thank you.
Happy birthday.
ਥੋੜੇ ਰਹਿ ਗਏ।
Happy birthday cake.
ਤੇ ਇੱਥੇ ਉਹ ਮੇਰਾ ਨਾਂ ਨਹੀਂ ਲਿਖਾ ਕੇ ਲਿਆਂਦਾ।
ਨਾ ਮੈਂ ਹੁਣ ਚੇਤਾ ਭੁੱਲ ਗਿਆ, ਹੁਣ ਲਿਖ ਲਓ, ਉੱਥੋਂ ਕੱਢ ਕੇ ਇੱਥੇ ਰੱਖ ਲਓ।
ਹੋਰ ਬੜੇ ਬੱਤਰਿਆ ਕੰਮ ਲਾ ਦਈਏ ਇੱਥੇ।
ਆਹੋ, ਹੋਰ ਕੀ।
ਧੰਨਵਾਦ ਜੀ,
Happy birthday.
Thank you, thank you. ਕੀ ਹੋਇਆ?
ਆਹ ਬੜਾ ਤਮਾਸ਼ਾ ਕਰਨ ਦੀ।
ਆਹ ਮੱਛਰ ਨੇ ਕੱਪੜੇ ਬਦਲਣੇ ਮੱਛਰ ਸਰਾਣੇ ਤਾਂ ਚੜੀ ਜਾਂਦੀ ਢੋ ਤੇ ਆਵੇ।
ਲੈ।
ਅੱਛਾ, ਉਹ ਫੜ ਦੋ, ਇਹਨੇ ਖਿਲਾਰ ਦੇਣਾ ਸਭ ਕੇਕ ਕੂਕ ਇਹਨੇ। ਹੂੰ
ਉਧਰ ਕਿੰਨੇ ਰੱਖ ਕੇ ਆਏ ਤੁਸੀਂ? ਦੋ ਹੀ? ਦੋ ਅੱਛਾ, ਇਹਨਾਂ ਦੀ ਹੋ ਗਈ ਇੱਕ।
ਇਹ ਲੈ ਹੁਣੇ ਸੂਟ ਲੈ ਕੇ ਆਈ, ਚੰਗਾ ਸੋਹਣਾ।
ਬਹੁਤ ਸੋਹਣਾ।
ਹੁਣੇ ਅਜੇ ਲੈ ਕੇ ਆਏ ਸੀਗੇ, ਮਤਲਬ ਕੇਕ ਕੱਟਣ ਤੋਂ ਨਾ ਘੰਟਾ ਕੁ ਪਹਿਲਾਂ ਦੀ ਗੱਲ।
ਜਰਾਬ ਹੀ ਨਹੀਂ ਲੱਭਣ ਡਈ ਆ।
ਥੋੜਾ ਮੇਰੇ ਜੋਗਾ ਸੰਦੀਪ ਥੋੜਾ ਪਾਈ, ਠੀਕ ਆ?
ਆ ਤੁਸੀਂ ਲੈ ਲਓ।
ਆ ਨਹੀਂ ਜੇ ਮੇਰੇ ਕੋਲ ਖੁੱਲਣ ਦੀ ਭਾਜੀ। ਹੂੰ ਹੂੰ।
ਕੇਕ ਉਦਾਂ ਸਵਾਦ ਆ। ਹੂੰ ਹੈ ਸੰਦੀਪ,
ਲੈ ਮੈਂ ਫੜਾਉਣੀ ਆ। ਇਹ ਚ ਰੋਲ ਵੀ ਰੱਖਦਾ ਚਾਰ।
ਕੇਕ ਵਧੀਆ ਬਣਿਆ ਹੋਇਆ, ਸਵਾਦ ਬਣਿਆ ਹੋਇਆ। ਹੂੰ ਟੇਸਟ।
ਕੀ ਹੋ ਗਿਆ ਈ?
ਮੰਮੀ ਨੇ ਖਾਣ ਨਹੀਂ ਦੇਣੀ। ਅੱਛਾ, ਖਾਣ ਨਹੀਂ ਵਿਚਾਰੀ। ਖਾਓ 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 ਖਾਓ।
ਉਹ ਤੇ ਇੱਥੇ
ਓਏ ਸਾਰਾ ਹੀ ਇਦਾਂ ਨਹੀਂ ਪੁੱਤ। ਰਾਜੂ, ਸਪਰਿੰਗ ਰੋਲ ਖਾਦੇ ਕਿ ਨਹੀਂ?
ਖਾ ਲਏ, ਖਾ ਲਏ ਉਸਤਾਦ।
ਮੈਨੂੰ ਤੇਰੀ ਚਿੰਤਾ ਆ ਬਸ।
ਕੋਈ ਨਹੀਂ, ਖਾ ਲਏ ਅਸੀਂ
ਨਹੀਂ ਖਾਦੇ ਕਿ ਨਹੀਂ?
ਅੱਜ ਬਰਥਡੇ
ਖਾਦੇ।
ਆ ਜਾ।
ਮਨਾਉਣ ਨਹੀਂ।
ਮੈਂ ਨਹੀਂ ਮਿੱਠਾ। ਹਾਂ।
ਨਹੀਂ, ਸਪਰਿੰਗ ਰੋਲ ਹੈਗੇ ਲਿਆਵਾਂ? ਹੈਗੇ ਆ।
ਆ ਮਸਾ ਕਿ ਇੰਨਾ ਜੂਸ ਜਿਹਾ ਪੀਊਂਗਾ, ਇੰਨਾ ਇੰਨਾ ਕੁ
ਜੂਸ ਥੋੜਾ ਜਿਹਾ ਦੇਣਾ ਦੇਣਾ। ਲੈ ਵੀ, ਪੇਟ ਪੂਜਾ ਤੇ ਆਪਣੀ ਹੋ ਗਈ ਹੁਣ ਫੁੱਲ। ਵੈਸੇ ਉਦਾਂ ਸਪਰਿੰਗ ਰੋਲ ਜਿਹੇ ਸਵਾਦ ਲੱਗੇ ਕਿ ਨਹੀਂ ਡੈਡੀ?
ਸਵਾਦ ਹੀ ਪੂਰਾ ਟੇਸਟੀ, ਆਨੰਦ ਵੱਜਾ। ਮੈਂ ਤੇ ਦੋਹਰੇ ਖਾਦੇ।
ਡੈਡੀ ਨੇ ਉਹ ਕੇਕ ਨਹੀਂ ਨਾ ਖਾਦਾ, ਥੋੜਾ ਜਿਹਾ ਬਸ ਹਮ, ਆਪਣਾ ਖਾਦਾ ਸੀ, ਕਿਉਂਕਿ ਮਿੱਠਾ ਤੁਹਾਨੂੰ ਪਤਾ ਸ਼ੂਗਰ ਆ, ਇਸ ਕਰਕੇ ਡੈਡੀ ਨਹੀਂ ਖਾਂਦੇ। ਖਾਂਦੇ ਪਰ ਥੋੜਾ ਘੱਟ ਹੀ ਖਾਂਦੇ ਆ ਵੈਸੇ।
ਉਹਨੂੰ ਉਹ ਜਿਹੜਾ ਮਰ ਜਾ ਮੁੜ ਕੇ ਐਵੇਂ ਪੰਗਾ ਪੈਣਾ।
ਉਦਾਂ ਇਹ ਆ ਵੀ ਚੋ- ਉਦਾਂ ਇਹ ਆ ਵੀ ਚੋਰੀ ਗਜਰੇਲਾ ਗਜਰੂਲਾ ਖਾ ਲੈਂਦੇ ਆ ਵੀ ਉਦਾਂ।
ਜਿਹੜੀ ਚੀਜ਼ ਚੰਗੀ ਉਹ ਤੇ ਰੂਹ ਕਰਦਾ ਉਹਨੂੰ ਚਲੋ ਬੰਦਾ ਬਖਸ਼ੇ ਨਾ, ਜਿਹਨੂੰ ਰੂਹ ਨਹੀਂ ਕਰਦਾ ਉਹ ਤੇ।
ਇਹ ਮੇਰਾ ਪੁੱਤ ਖੇਡਣ ਡਿਆ ਵੇਖ ਗੁਬਾਰਿਆਂ ਨਾਲ। ਹਰਗੁਣ, ਹਰਗੁਣ, ਇਹ ਕੀ ਆ? ਗੁਬਾਰੇ ਲੈ ਲੋ ਗੁਬਾਰੇ। ਤੁਸੀਂ ਵੀ ਬੋਲੋ, ਕਹੋ ਗੁਬਾਰੇ ਲੈ ਲੋ। ਹੈ, ਇਹਨੂੰ ਕਹਿੰਦਾ ਖੁਸ਼ ਵੀ ਕਿੰਨਾ ਹੁੰਦੀ। ਲੈ ਲੈ, ਕਿੰਨਾ ਖੁਸ਼ ਹੋਣ ਡਈ। ਹਾਂਜੀ, ਕੀ ਆ?
ਉਧਰ।
ਲੱਗਦੀਆਂ ਵਾਈਆਂ ਦੇ ਵਿੱਚ ਨਾ ਆਪਾਂ ਵੀ ਇੱਕ ਦੋ ਰੀਲਾਂ ਜਿਹੜੀਆਂ ਸ਼ੂਟ ਕਰ ਲਈਆਂ, ਇੰਸਟਾਗ੍ਰਾਮ ਤੇ ਜਾ ਕੇ ਜ਼ਰੂਰ ਚੈੱਕ ਕਰਿਓ। ਰੀਲਸ ਵਗੈਰਾ ਬਣਾਈਆਂ ਨੇ, ਜ਼ਿਆਦਾ ਨਹੀਂ, ਮੈਂ ਇੱਕ ਦੋ ਹੀ ਬਣਾਈਆਂ ਨੇ, ਦੀਦੀ ਹੁਣਾਂ ਨੇ ਜ਼ਿਆਦਾ ਬਣਾਈਆਂ। ਰਿੰਗ ਲਾਈਟ ਵੀ ਗਲੀ ਦੇ ਵਿੱਚ ਲਾਈ ਸੀਗੀ। ਆਪਣੀ ਵਾਰੀ ਹੁਣ ਆਈ ਹੈ ਰੋਟੀ ਖਾਣ ਦੀ, ਸਾਰਿਆਂ ਨੇ ਖਵਾਤੀ ਹੁਣ। ਤੇ ਹੁਣ ਆ ਸੰਦੀਪ ਭਾਜੀ, ਦੀਦੀ ਖਾ ਰਹੇ ਰੋਟੀ। ਚਲੋ ਬੱਲੀ ਕੱਢਣ ਚੱਲੀਏ ਭਾਜੀ, ਬੱਲੀ ਕੱਢ ਲਈਏ ਪਹਿਲਾਂ।
ਤੇ ਉਹ ਬਣਾ ਲਿਓ ਨਾਲ ਹੀ ਖਾ ਕੇ ਵਿੱਚ
ਹੈਂ?
ਜਿਹੜੀ ਰੀਲ ਗਾਣਾ ਬੜਾ ਚੱਲਣ ਦਿਆ ਵਾ।
ਊਈ ਮੂਈ।
ਨਹੀਂ, ਅੱਜ ਹੋ ਗਈ ਲੜਾਈ।
ਹਾਂ, ਅੱਛਾ ਅੱਛਾ ਅੱਛਾ। ਚਲੋ ਠੀਕ ਆ ਜੀ। ਜੇ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ ਮੇਰੇ ਬਰਥਡੇ ਵਾਲਾ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ।
ਬੱਤੀ ਬੰਦ ਕਰ ਦੇ।
ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ। ਕੀ ਆ, ਲਾਈਟ ਬੰਦ ਕਰਨਾ? ਕਰ ਦਿੰਦਾ।